ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਮੈਂ ਬਹੁਤ ਵਧੀਆ ਹਾਂ ਜੀ। ਅੱਜ ਸਾਡੇ ਸਕੂਲੇ ਹੈਗਾ ਜੀ ਅਰਦਾਸ ਦਿਵਸ, ਕਿਉਂਕਿ ਫਾਈਨਲ ਪੇਪਰਾਂ ਤੋਂ ਪਹਿਲਾਂ ਸਾਡੇ ਸਕੂਲੇ ਅਰਦਾਸ ਕਰਾਈ ਜਾਂਦੀ ਹੈ, ਮਹਾਰਾਜ ਜੀ ਦਾ ਪਾਠ ਕਰਾਇਆ ਜਾਂਦਾ ਵਾ। ਤੇ ਜੀ ਤੁਹਾਨੂੰ ਸਕੂਲੇ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਦਸਤਾਰ ਸਜਾਈ ਹੈ ਜੀ, ਪੱਲਿਆਂ ਵਾਲੀ, ਪੱਗ ਵਾਲੀ। ਤੇ ਕਮੈਂਟ 'ਚ ਦੱਸਿਓ ਕਿੱਦਾਂ ਦੀ ਬੱਝੀ ਹੈ ਪੱਗ, ਸੋਹਣੀ ਲੱਗਣ ਦੀ ਪਈ ਹੈ।
ਭਰੋਸਾ ਮਨੁੱਖ ਕਰਦਾ, ਪਰ ਟਕਿਆਂ ਦੇ ਫਲ ਬੈਠਦਾ।
ਕਮੈਂਟਾਂ 'ਚ ਸਾਰੇ ਜਣੇ ਜ਼ਰੂਰ ਦੱਸਿਓ ਅੱਜ ਪੱਲਿਆਂ ਵਾਲੀ ਪੱਗ ਕਿੱਦਾਂ ਦੀ ਬੱਝੀ, ਸੋਹਣੀ ਲੱਗਦੀ ਪਈ ਹੈ, ਦੱਸਿਓ ਜੀ ਸਾਰੇ ਜਣੇ ਜ਼ਰੂਰ, ਠੀਕ ਹੈ। ਤੇ ਪਰ ਇੱਧਰਲੀ ਸਾਈਡ ਅੱਜ ਆਪਾਂ ਪੱਲੇ ਪਾਏ, ਵੇਖੋ। ਪਹੁੰਚ ਚੁੱਕੇ ਹਾਂ ਜੀ ਸਕੂਲੇ। ਹੁਣ ਤੁਹਾਨੂੰ ਸਕੂਲੇ ਜਾ ਕੇ ਮਿਲਦੇ ਹਾਂ। ਅਸੀਂ ਤੁਰ ਕੇ ਆਉਂਦੇ ਪਏ ਹਾਂ, ਜਾਂਦੇ ਪਏ ਹਾਂ ਸਕੂਲੇ ਅਸੀਂ ਆਪਣੇ।
ਡਾਕਟਰ ਇੰਦਰਜੀਤ ਸਿੰਘ ਜੀ ਗੱਗੋਵਾਲੀ ਸਕੂਲ ਦਾ ਬਹੁਤ
ਹੁਣ ਪਾਠ ਹੋ ਚੁੱਕਾ ਸਮਾਪਤੀ ਤੇ ਸਾਰੇ ਆਪੋ ਆਪਣੇ ਘਰੇ ਜਾਂਦੇ ਪਏ, ਪ੍ਰਸ਼ਾਦਾ ਪਾਣੀ ਸਾਰਿਆਂ ਛਕ ਲਿਆ। ਅਸੀਂ ਜਾਂਦੇ ਪਏ ਆਪਣੇ ਘਰੇ ਤੇ ਇਹ ਸਾਡੇ ਨਾਲ ਨੂਰ ਭਾਜੀ ਸਾਡੇ ਨਾਲ ਇੱਥੇ ਖਲੋਤੇ ਨੇ। ਅਸੀਂ ਆ ਗਏ ਹਾਂ ਜੀ ਆਪਣੇ ਘਰੇ। ਹੁਣ ਘਰੇ ਫਿਲਹਾਲ ਜੋ ਆਪਾਂ ਸਾਰੇ ਦਿਨ ਕਰਾਂਗੇ, ਕਿਉਂਕਿ ਇਹ ਤਾਂ 2 ਹੀ ਵੱਜੇ ਆ, ਫਿਰ ਤੁਹਾਨੂੰ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਘਰੇ ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਰੈਸ ਚੇਂਜ ਕੀਤੀ, ਸਕੂਲ ਦੀ ਡਰੈਸ ਲਾਈ ਤੇ ਘਰ ਦੇ ਕੱਪੜੇ ਪਾਏ ਤੇ ਉਸ ਤੋਂ ਬਾਅਦ ਹੁਣ ਅਸੀਂ ਦਸਤਾਰ ਚੜ੍ਹਾਉਣ ਲੱਗੇ ਹਾਂ, ਗੋਲ ਦਸਤਾਰ। ਅੱਜ ਆਪਾਂ ਬੰਨ੍ਹਿਆ ਜੀ ਨੀਲੇ ਰੰਗ ਦਾ ਪਰਨਾ ਬੰਨ੍ਹਣ ਲੱਗੇ ਹਾਂ।
ਗੁਰਦੁਆਰਾ ਸਾਹਿਬ ਨੂੰ ਚੋਲਾ ਮਾਰਤਾ ਸੀ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ ਤੇ ਅਖਾੜਾ ਅਸੀਂ ਲਾ ਦਿੱਤਾ ਆ। ਸਾਡੇ ਅੱਧੇ ਪਲੇਅਰ ਉਹ ਬੈਠੇ ਤੇ ਅੱਧੇ ਉੱਧਰ ਪ੍ਰੈਕਟਿਸ ਲਾਉਂਦੇ ਪਏ ਆ, ਉਹ ਵੇਖੋ ਉਹਦਾ ਢਾਲ ਕਿਰਪਾਨ ਵਾਲੀ ਚੱਲਦੀ ਪਈ ਤੇ ਇੱਧਰ ਸਾਡੇ ਡੇਰੀ ਭਾਜੀ ਕਮਾਨ ਤੋੜਾ ਘੁਮਾਉਂਦੇ ਪਏ ਨੇ। ਅਖਾੜਾ ਹੋ ਚੁੱਕਾ ਸਮਾਪਤ, ਅਸੀਂ ਜਾਂਦੇ ਪਏ ਹਾਂ ਘਰੇ ਤੇ ਸਾਡੇ ਆ ਵੀਰ ਭਰਾ ਨੂੰ ਛੱਡਣ ਜਾਂਦੇ ਪਏ ਨੇ, ਇਹ ਗੁਰਸੇਵਕ ਵੀਰ ਤੇ ਉਹ ਨੂਰ ਵੀਰ ਫੋਨ 'ਚ ਹੀ ਲੱਗਾ ਰਹਿੰਦਾ, ਤੁਹਾਨੂੰ ਪਤਾ ਜਦੋਂ 24 ਘੰਟੇ ਵੇਖ ਲਓ। ਇੱਧਰ ਆ ਸਾਡੇ ਗੋਲਾ ਭਾਜੀ।
ਢੱਡਲ।
ਹਾਂ।
ਲੰਗੜ ਪਾ ਟੀਮ।
ਹੁਣ ਅਸੀਂ ਘਰੇ ਪਹੁੰਚ ਚੁੱਕੇ ਹਾਂ ਜੀ, ਹੁਣ ਅਸੀਂ ਖਾਵਾਂਗੇ ਰੋਟੀ ਤੇ ਉਸ ਤੋਂ ਬਾਅਦ ਕਰਾਂਗੇ ਸੌਂ। ਇਸੇ ਤਰ੍ਹਾਂ ਵਲੋਗ the and ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।